ਚਿਕ ਚਿਕ ਟਰੋਂ ਟਰੋਂ ਚਿਕ ਚਿਕ ਟਰੋਂ ਚਿਕ ਚਿਕ ਟਰੋਂ ਟਰੋਂ ਚਿਕ ਚਿਕ ਟਰੋਂ। ਐਂ ਕਰੀ ਜਾ ਕੇ ਟੋਬੇ ਚ ਨਾ ਡੱਡੂਆਂ ਨੂੰ ਮਿੱਠਾ ਖਵਾਈ ਮੜ ਜਾ।
ਹਾਂ, ਠੀਕ ਆ ਮੇਰਾ ਵੀਰ, ਠੀਕ ਆ।
ਹੈਂ?
ਠੀਕ ਆ, ਠੀਕ ਆ। ਹਾਂ, ਮੈਂ ਕਿਵੇਂ ਟਰਟਰਾਜੇ ਸੁਣ ਜਾਂਦਾ ਤੇ ਮੈਨੂੰ ਤਾਂ ਟਰਟਰਾਜੇ ਸੁਣਦੇ ਤੇ ਮੈਨੂੰ ਤਾਂ ਕੀ ਕਹਿੰਦਾ ਤੀ?
ਹੋਰ ਹੈਂ? ਉਹ ਡੱਡੂ ਨਾਲ ਗੱਲ ਕਰਨੀ ਪੈਂਦੀ ਆ ਉਹਦੇ ਨਾਲ, ਜਿਹੜਾ ਡੱਡੂ ਮਾਰਿਆ ਤੈਨੇ, ਤੰਤਰਾਂ ਮੰਤਰਾਂ ਨਾਲ ਡੱਡੂ ਬੁਲਾਉਣਾ ਪੈਂਦਾ ਫਿਰ ਉਹ। ਹੈਂ?
ਅੱਛਾ,
ਫਿਰ ਡੱਡੂ ਜਿਹੜਾ ਦੋਸ਼ ਦੇ ਕੇ ਜਾਂਦਾ, ਉਹ ਡੱਡੂ ਦੋਸ਼ ਤਰ੍ਹਾਂ ਉਤਾਰ ਕੇ ਜਾਊਗਾ ਇਹ। ਹੈਂ?
ਠੀਕ ਆ, ਠੀਕ ਆ ਮੇਰਾ ਵੀਰ। ਮੈਂ ਕਿਤੇ ਕੋਈ ਹੋਰ ਗੱਲ ਕਰਦਾ, ਮੇਰੇ ਤਾਂ ਪੱਲੇ 'ਚ ਨਹੀਂ ਪਿਆ।
ਨਾ ਨਾ, ਉਹ
ਮੈਂ ਸਿੱਖ ਲੈਂਦਾ, ਮੈਂ ਕਰ ਲੈਂਦਾ ਕੰਮ ਜਾਂ ਮਾੜਾ ਮੋਟਾ।
ਹੈਂ?
ਮਹਾ ਜੇ ਮੈਨੂੰ ਸਿਖਾ ਦਿੰਦਾ, ਮੈਂ ਵੀ ਕਰ ਲੈਂਦਾ ਕੰਮ ਮਾੜਾ ਮੋਟਾ।
ਨਾ ਨਾ, ਉਹ ਤਾਂ ਮੰਤਰਾਂ ਨਾਲ ਡੱਡੂ ਨਾਲ ਗੱਲ ਕਰਨੀ ਪੈਂਦੀ ਆ, ਆਪਸ ਦੀ ਸਾਡੀ ਗੱਲ ਚੱਲਦੀ ਹੁੰਦੀ ਹੈ।
ਹੋ ਜੂ ਠੀਕ ਹੋਣਾ।
ਬਸ ਦੋ ਹੋਰ ਲੱਗਣਗੇ ਥੌਲੇ।